ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਸਾਡੇ YouTube ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਆਪਾਂ ਮਾਡਰਨ ਹਿਸਟਰੀ ਦੇ MCQ ਦੀ ਇੱਕ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ, ਜਿਸ ਦੀ ਅੱਜ ਪਹਿਲੀ ਕਲਾਸ ਆ। ਇਹ ਕਲਾਸਾਂ ਬਹੁਤ ਹੀ ਛੋਟੀਆਂ ਹੋਣਗੀਆਂ ਤਾਂ ਕਿ ਥੋੜ੍ਹੇ ਸਮੇਂ ਵਿੱਚ ਹੀ ਆਪਣੀ ਰਿਵੀਜ਼ਨ ਹੋ ਸਕੇ। ਤਾਂ ਆਓ ਸ਼ੁਰੂ ਕਰਦੇ ਹਾਂ ਇੰਟਰੋ। ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਣ ਕਰਕੇ ਇੱਥੇ ਬਹੁਤ ਸਾਰੇ ਲੋਕਾਂ ਨੇ ਬਾਹਰੋਂ ਆ ਕੇ ਰਾਜ ਕੀਤਾ। ਤਾਂ ਇਹ ਸਭ ਤਾਂ ਆਪਾਂ ਨੂੰ ਪਤਾ ਹੀ ਆ, ਜਿਵੇਂ ਆਪਾਂ ਮੈਡੀਵਲ ਹਿਸਟਰੀ 'ਚ ਵੀ ਪੜ੍ਹਦੇ ਹਾਂ ਕਿ ਬਾਬਰ ਵਰਗੇ ਜੋ ਕਿ ਬਾਹਰੋਂ ਆ ਕੇ ਭਾਰਤ ਵਿੱਚ ਹਮਲੇ ਕਰਕੇ ਤੇ ਬਾਅਦ ਵਿੱਚ ਇੱਥੇ ਰਾਜ ਕੀਤਾ। ਤਾਂ ਆਧੁਨਿਕ ਭਾਰਤੀ ਇਤਿਹਾਸ ਵਿੱਚ ਮੁੱਖ ਕੰਪਨੀਆਂ ਆਈਆਂ। ਤਾਂ ਆਧੁਨਿਕ ਭਾਰਤ ਵਿੱਚ ਜੋ ਜੋ ਕੰਪਨੀਆਂ ਆਈਆਂ ਉਹਨਾਂ ਬਾਰੇ ਪੜ੍ਹਦੇ ਹਾਂ। ਪਹਿਲਾਂ ਆਏ ਪੁਰਤਗਾਲੀ ਜੋ ਕਿ 1498 ਦੇ ਵਿੱਚ, ਫਿਰ ਡੱਚ ਆਏ 1602 'ਚ, ਅੰਗਰੇਜ਼ ਆਏ 1600 'ਚ, ਡੈਨਿਸ਼ ਆਏ 1616 'ਚ, ਫਰਾਂਸੀਸੀ ਆਏ 1664 'ਚ, ਸਵੀਡਿਸ਼ ਆਏ 1731 'ਚ। ਤਾਂ ਇਹਨਾਂ ਕੰਪਨੀਆਂ ਦੇ ਆਉਣ ਕਾਰਨ ਭਾਰਤ ਵਿੱਚ ਬਹੁਤ ਸਾਰੇ ਯੁੱਧ ਹੋਏ, ਜਿਵੇਂ ਐਂਗਲੋ ਵਾਰ ਆਪਾਂ ਪੜ੍ਹਾਂਗੇ ਅੱਗੇ ਪ੍ਰਸ਼ਨਾਂ ਦੇ ਵਿੱਚ। ਹਰ ਕੰਪਨੀ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੀ ਸੀ, ਹਰ ਕੰਪਨੀ ਕੀ ਚਾਹੁੰਦੀ ਸੀ ਕਿ ਸਾਡਾ ਰਾਜ ਹੋਵੇ, ਪਰ ਸਭ ਤੋਂ ਵੱਧ ਇੱਥੇ ਅੰਗਰੇਜ਼ੀ ਈਸਟ ਇੰਡੀਆ ਕੰਪਨੀ ਨੇ ਰਾਜ ਕੀਤਾ, ਜਿਸ ਨੇ ਭਾਰਤ ਨੂੰ ਹਰ ਪੱਖ ਤੋਂ ਲੁੱਟਿਆ। ਤਾਂ ਹਰੇਕ ਕੰਪਨੀ ਰਾਜ ਸਥਾਪਿਤ ਕਰਨਾ ਚਾਹੁੰਦੀ ਸੀ, ਪਰ ਸਭ ਤੋਂ ਵੱਧ ਕਿਹਨੇ ਕੀਤਾ? ਅੰਗਰੇਜ਼ੀ ਈਸਟ ਇੰਡੀਆ ਕੰਪਨੀ ਨੇ। ਤਾਂ ਆਓ, ਇਹ ਸੀ ਇੰਟਰੋ, ਹੁਣ ਕਲਾਸ ਸ਼ੁਰੂ ਕਰਦੇ ਹਾਂ। ਇਹ ਪਹਿਲੀ ਕਲਾਸ ਆ ਤਾਂ ਕਿ ਆਪਣੇ ਆਉਣ ਵਾਲੇ ਪੇਪਰਾਂ ਵਿੱਚ ਰਿਵੀਜ਼ਨ ਕਰਨ ਵਿੱਚ ਆਸਾਨੀ ਹੋਵੇ। ਤਾਂ ਕਰਦੇ ਹਾਂ ਪਹਿਲਾ ਪ੍ਰਸ਼ਨ। ਭਾਰਤ ਨਾਲ ਵਪਾਰ ਸ਼ੁਰੂ ਕਰਨ ਵਾਲਾ ਪਹਿਲਾ ਯੂਰਪੀ ਦੇਸ਼ ਕਿਹੜਾ ਸੀ? ਤਾਂ ਭਾਰਤ ਨਾਲ ਵਪਾਰ ਕਰਨ ਵਾਲਾ ਪਹਿਲਾ ਯੂਰਪ ਦੇਸ਼ ਪੁਰਤਗਾਲ ਸੀ ਤੇ ਪੁਰਤਗਾਲੀ 27 ਮਈ 1498 ਦੇ ਵਿੱਚ ਵਾਸਕੋ ਡਾ ਗਾਮਾ ਭਾਰਤ ਆਇਆ ਸੀ, ਪਹਿਲਾ ਪੁਰਤਗਾਲੀ। ਯੂਰਪ ਤੋਂ ਭਾਰਤ ਤੱਕ ਕੇਪ ਰੂਟ ਦੀ ਖੋਜ ਕਿਸ ਨੇ ਕੀਤੀ? ਤਾਂ ਇਹ ਵਾਸਕੋ ਡਾ ਗਾਮਾ ਦੁਆਰਾ ਹੀ ਕੀਤੀ ਗਈ, ਜੋ ਕਿ ਪਹਿਲਾ ਪੁਰਤਗਾਲੀ ਸੀ। ਇਸ ਨੇ ਭਾਰਤੀਆਂ ਨੂੰ ਤੰਬਾਕੂ ਦੀ ਖੇਤੀ ਬਾਰੇ ਦੱਸਿਆ। ਭਾਰਤ ਵਿੱਚ ਪੁਰਤਗਾਲੀਆਂ ਦਾ ਪਹਿਲਾ ਗਵਰਨਰ ਕੌਣ ਸੀ? ਤਾਂ ਇਹ ਸੀ ਫਰਾਂਸਿਸਕੋ ਡੀ ਅਲਮੈਡਾ, ਜਿਸ ਨੂੰ 1505 ਈਸਵੀ ਵਿੱਚ ਗਵਰਨਰ ਦੀ ਉਪਾਧੀ ਮਿਲੀ। ਕਿਹੜੇ ਪੁਰਤਗਾਲੀ ਗਵਰਨਰ ਨੇ ਬਲੂ ਵਾਟਰ ਦੀ ਨੀਤੀ ਪੇਸ਼ ਕੀਤੀ? ਤਾਂ ਇਹ ਫਰਾਂਸਿਸਕੋ ਡੀ ਅਲਮੈਡਾ ਸੀ, ਜਿਸ ਨੇ ਬਲੂ ਵਾਟਰ ਦੀ ਨੀਤੀ। ਭਾਰਤ ਵਿੱਚ ਪੁਰਤਗਾਲੀਆਂ ਦੀ ਪਹਿਲੀ ਰਾਜਧਾਨੀ ਕਿਹੜੀ ਸੀ? ਇਹ ਸੀ ਕੋਚਿਨ, ਜੋ ਕਿ ਕੇਰਲਾ ਦੇ ਵਿੱਚ ਹੈ। ਇਹਨਾਂ ਨੇ 1503 ਦੇ ਵਿੱਚ, 1503 ਵਿੱਚ ਈਸਵੀ ਵਿੱਚ ਪਹਿਲੀ ਫੈਕਟਰੀ ਲਾਈ।
ਕੋਚਿਨ ਵਿੱਚ ਹੀ ਪਹਿਲੀ ਫੈਕਟਰੀ ਲਾਈ ਸੀ। ਕਿਸ ਪੁਰਤਗਾਲੀ ਗਵਰਨਰ ਨੇ ਸਮਾਜਵਾਦ ਦੀ ਨੀਤੀ ਪੇਸ਼ ਕੀਤੀ? ਤਾਂ ਅਲਫਾਂਸੋ ਡੀ ਅਲਬਰੂਕ ਨੇ ਸਮਾਜਵਾਦ ਦੀ ਨੀਤੀ ਤੈਅ ਕੀਤੀ। ਇਹ 1509 ਈਸਵੀ ਵਿੱਚ ਗਵਰਨਰ ਸੀ। 1509 ਈਸਵੀ ਵਿੱਚ ਇਸ ਨੂੰ ਗਵਰਨਰ ਦੀ ਉਪਾਧੀ ਮਿਲੀ। ਡੱਚ ਈਸਟ ਇੰਡੀਆ ਕੰਪਨੀ ਦਾ ਗਠਨ ਕਦੋਂ ਕੀਤਾ ਗਿਆ? ਤਾਂ ਇਹ ਕੰਪਨੀ ਦਾ ਗਠਨ 1602 ਦੇ ਵਿੱਚ ਕੀਤਾ ਗਿਆ। ਕਿਸ ਪੁਰਤਗਾਲੀ ਗਵਰਨਰ ਨੇ ਬੀਜਾਪੁਰ ਦੇ ਸ਼ਾਸਕ ਤੋਂ ਗੋਆ ਨੂੰ ਕਬਜ਼ਾ ਕੀਤਾ? ਤਾਂ ਅਲਫਾਂਸੋ ਡੀ ਅਲਬਰੂਕ ਨੇ ਬੀਜਾਪੁਰ ਦੇ ਸ਼ਾਸਕ ਤੋਂ ਗੋਆ ਨੂੰ ਕਬਜ਼ਾ ਕਰ ਲਿਆ ਸੀ। ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੋਈ? ਤਾਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ 1600 ਵਿੱਚ ਭਾਰਤ ਆਈ ਸੀ ਜਹਾਂਗੀਰ ਦੇ ਦਰਬਾਰ ਵਿੱਚ। ਵਾਸਕੋ ਡੀ ਗਾਮਾ ਕਿਸ ਸਾਲ ਭਾਰਤ ਆਇਆ? ਤਾਂ ਇਹ 1498 ਈਸਵੀ ਵਿੱਚ ਭਾਰਤ ਆਇਆ ਸੀ, 27 ਮਈ 1498 ਦੇ ਵਿੱਚ, 27 ਮਈ 1498 ਦੇ ਵਿੱਚ। ਡੱਚ ਈਸਟ ਇੰਡੀਆ ਕੰਪਨੀ ਨੇ ਆਪਣੀ ਪਹਿਲੀ ਫੈਕਟਰੀ ਕਿੱਥੇ ਸਥਾਪਿਤ ਕੀਤੀ? ਤਾਂ ਡੱਚ ਈਸਟ ਇੰਡੀਆ ਕੰਪਨੀ ਨੇ 1605 ਵਿੱਚ ਮਸੂਲੀਪਟਨਮ ਵਿੱਚ ਆਪਣੀ ਫੈਕਟਰੀ ਸਥਾਪਿਤ ਕੀਤੀ। ਅੰਗਰੇਜ਼ੀ ਈਸਟ ਇੰਡੀਆ ਕੰਪਨੀ ਨੇ ਆਪਣੀ ਪਹਿਲੀ ਫੈਕਟਰੀ ਕਦੋਂ ਸਥਾਪਿਤ ਕੀਤੀ? ਤਾਂ ਇਹਨਾਂ ਨੇ ਵੀ 1611 ਦੇ ਵਿੱਚ ਇਹਨਾਂ ਤੋਂ ਮਸੂਲੀਪਟਨਮ ਜਿੱਤ ਕੇ ਇੱਥੇ ਆਪਣੀ ਕੰਪਨੀ ਸਥਾਪਿਤ ਕੀਤੀ ਸੀ 1611 ਦੇ ਵਿੱਚ। ਗੋਆ, ਦਮਨ ਅਤੇ ਦਿਊ ਕਿਸ ਦੀ ਬਸਤੀ ਸਨ? ਤਾਂ ਇਹ ਪੁਰਤਗਾਲੀਆਂ ਦੀ ਬਸਤੀ ਸਨ, ਕਿਉਂਕਿ ਪੁਰਤਗਾਲੀਆਂ ਨੇ ਇੱਥੇ ਆ ਕੇ ਕਬਜ਼ਾ ਕਰ ਲਿਆ ਸੀ। ਕਿਸ ਮੁਗਲ ਸ਼ਾਸਕ ਨੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੂੰ ਸੂਰਤ ਵਿੱਚ ਫੈਕਟਰੀ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ? ਤਾਂ ਜਹਾਂਗੀਰ ਦੇ ਦਰਬਾਰ ਵਿੱਚ ਆਏ ਸੀਗੇ ਗੋਰੇ ਤੇ ਇਹਨਾਂ ਨੇ ਇਹਦੇ ਤੋਂ ਇਜਾਜ਼ਤ ਲਈ ਤੇ ਇੱਥੇ ਆਪਣੀ ਸੂਰਤ ਦੇ ਵਿੱਚ ਫੈਕਟਰੀ ਲਾਈ। ਫ੍ਰੈਂਚ ਈਸਟ ਇੰਡੀਆ ਕੰਪਨੀ ਕਦੋਂ ਬਣਾਈ ਗਈ? ਤਾਂ ਇਹ 1664 ਦੇ ਵਿੱਚ, ਫ੍ਰੈਂਚ ਈਸਟ ਇੰਡੀਆ ਕੰਪਨੀ 1664 ਵਿੱਚ ਬਣਾਈ ਗਈ। ਵਾਸਕੋ ਡੀ ਗਾਮਾ 1498 ਵਿੱਚ ਭਾਰਤ ਵਿੱਚ ਕਿੱਥੇ ਉਤਰਿਆ? ਤਾਂ ਇਹ ਕੈਲੀਕਟ ਵਿੱਚ ਉਤਰਿਆ ਸੀ। ਤੀਜੀ ਐਂਗਲੋ ਫਰਾਂਸੀਸੀ ਜੰਗ ਤੋਂ ਬਾਅਦ ਕਿਹੜੀ ਸੰਧੀ ਤੇ ਦਸਤਖਤ ਕੀਤੇ ਗਏ? ਤਾਂ ਪੈਰਿਸ ਦੀ ਸੰਧੀ ਹੋਈ ਸੀ। ਤੀਜੀ ਐਂਗਲੋ ਫਰਾਂਸੀਸੀ ਜੰਗ ਤੋਂ ਬਾਅਦ ਪੈਰਿਸ ਦੀ ਸੰਧੀ ਕੀਤੀ ਗਈ। ਕਿਸ ਬੰਗਾਲ ਦੇ ਨਵਾਬ ਨੇ ਆਪਣੀ ਰਾਜਧਾਨੀ ਡੇਕਾ ਤੋਂ ਮੁਰਸ਼ਿਦਾਬਾਦ ਤਬਦੀਲ ਕੀਤਾ? ਤਾਂ ਇਹ ਮੁਰਸ਼ਿਦਾਬਾਦ ਜਿਵੇਂ ਇਹਦੇ ਤੇ ਵੀ ਹੈ ਤੇ ਇਹਦੇ ਨਾਂ ਤੇ ਵੀ ਆ। ਮੁਰਸ਼ਿਦ ਕੁਲੀ ਖਾਂ ਨੇ ਢਾਕਾ ਤੋਂ ਮੁਰਸ਼ਿਦਾਬਾਦ ਨੂੰ ਤਬਦੀਲ ਕਰ ਲਿਆ ਬੰਗਾਲ ਦੀ ਰਾਜਧਾਨੀ। ਪਲਾਸੀ ਦੀ ਲੜਾਈ ਕਿਸ ਸਾਲ ਵਿੱਚ ਲੜੀ ਗਈ? ਤਾਂ ਪਲਾਸੀ ਦੀ ਲੜਾਈ 1757 ਈਸਵੀ ਨੂੰ, 1757, 27 ਜੂਨ, 27 ਜੂਨ 1757 ਈਸਵੀ ਨੂੰ।
ਦੂਜੀ ਐਂਗਲੋ ਫਰਾਂਸੀਸੀ ਜੰਗ ਦੇ ਅੰਤ ਵਿੱਚ ਹਸਤਾਖਰ ਕੀਤੀ ਸੰਧੀ ਸੀ, ਵੀ ਕਿਹੜੀ ਸੰਧੀ ਹਸਤਾਖਰ ਕੀਤੀ ਗਈ? ਤਾਂ ਪੰਡੇਚਰੀ ਦੀ ਸੰਧੀ ਕੀਤੀ ਗਈ, ਕਿਉਂਕਿ ਦੂਜੀ ਐਂਗਲੋ ਫਰਾਂਸੀਸੀ ਜੰਗ ਤੋਂ ਬਾਅਦ ਪੰਡੇਚਰੀ ਦੀ ਸੰਧੀ ਕੀਤੀ ਗਈ। ਤਾਂ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਜੇ, ਸ਼ੇਅਰ ਕਰਿਓ ਤੇ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।